ਹੈਲੋ,
ਲਓ ਸਰ, ਕਿੰਨੇ ਸਿਲੰਡਰ ਪਏ ਜੀ ਦੇਖੋ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ।
ਕਿੱਥੇ, ਕਿਹੜੀ ਜਗ੍ਹਾ? ਸ਼ਿਵ ਜੋਤ ਕਿੱਥੇ ਆ?
ਸ਼ਿਵਜੋਤ ਦੋ ਨੰਬਰ ਗੇਟ ਤੇ ਆ ਜਾਊਗਾ
ਸ਼ਿਵ ਸ਼ਿਵ ਦੋ ਨੰਬਰ ਗੇਟ ਤੇ।
ਸਰ। ਕਿੰਨੇ? ਛੇ ਆ ਪਏ ਆ ਜੀ, ਸੱਤ ਸਿਲੰਡਰ ਪਏ ਆ ਜੀ। ਉਹ ਦੇਖੋ ਪੁੱਠਾ ਹੋਈ ਪਿਆ ਜੀ ਸਿਲੰਡਰ, ਕੰਡਾ ਨਾਲ ਪਿਆ ਸਰ। ਉਹ ਦੇਖੋ ਜੀ ਬੰਦਾ, ਇਹ ਗੁਰੂ ਤੇਗ ਬਹਾਦਰ ਨਗਰ ਦੀ ਵੀਡੀਓ ਹੈ।
ਕਿ- ਕਿ- ਕਿਹਦੀ ਮਨਜ਼ੂਰੀ ਤੇ ਭਰ ਰਹੇ ਤੁਸੀਂ ਸਿਲੰਡਰ? ਬੁਲਾਣੇ ਕਿ ਉਹ ਭਰਨੇ ਮਤਲਬ ਕਿਆ ਹੈ ਸਿਲੰਡਰ?
ਲਓ ਜੀ,
उनका दो ਮੁੰਡੇ ਵੀ ਲਿਆਓ ਚੱਕ ਮੁੰਡੇ।
ਕਹੋ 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 ਜੀ, ਫਟਾਫਟ ਕਹੋ।
ਹੈਲੋ,
ਲਓ ਜੀ ਸਰ,
ਮੈਂ ਤਾਂ ਕੱਪੜੇ ਲਾਂਡਰੀ ਵਾਲਾ ਨਹੀਂ।
ਹੈਲੋ ਜੀ, ਮਸ਼ੀਨ ਪਈ ਹੈ ਜੀ, ਚੱਲ ਰਹੀ ਹੈ। ਉਹ ਸਿਲੰਡਰ ਮੁੱਦਾ ਮਾਰਿਆ ਪਿਆ, ਆਹ ਬੰਦਾ ਖੜਾ ਬਾਈ। ਬੁਲਾਓ ਜੀ।
ਇਹ ਵੀ ਚੁਕਵਾ ਦੇ।
ਹਾਂ ਜੀ ਹਾਂ, ਬਿਲਕੁਲ ਬਾਈ ਬਿਲਕੁਲ। ਕਿਹਦੀ ਪਰਮਿਸ਼ਨ ਲਈ ਆ?
ਉਹ ਮੈਂ ਤਾਂ ਕੱਪੜੇ ਵਾਲਾ।
ਨਹੀਂ, ਕਿਹਦੀ ਪਰਮਿਸ਼ਨ ਲਈ ਆ? ਲਓ ਜੀ, ਆਹ ਸਿਲੰਡਰ ਪਿਆ ਮੁੱਦਾ ਮਾਰਿਆ ਹੋਇਆ, ਆਹ ਨਾਲ ਪਿਆ ਜੀ ਕੰਡਾ, ਉਹ ਥੱਲੇ ਪਈ ਆ ਮਸ਼ੀਨ। ਚਲੋ ਜੀ ਅੰਦਰ।
ਹਾਂ ਬਈ, ਇਹ ਕੀ ਕਰ ਰਹੇ ਤੁਸੀਂ? ਹੈ, ਇਹ ਕੀ ਹੋ ਰਿਹਾ? ਸਿਲੰਡਰ ਭਰ ਰਹੇ ਤੁਸੀਂ? ਮਾਰਨਾ ਤੁਸੀਂ ਆਪ ਹੀ ਮਰੋਗੇ, ਨਾਲ ਇਹ ਇਹ ਬੰਦੇ ਨੂੰ ਮਾਰੋਗੇ ਸਾਰੇ, ਹੈਂ?
ਇਹ ਉਹਦਾ ਇੱਕ ਪਿਆ ਜੀ ਇਹਨਾਂ ਕੋਲ, ਉੱਥੇ ਦੇਖੋ ਸੱਤ ਸਿਲੰਡਰ ਪਏ ਆ ਜੀ।
ਹਾਂ ਹਾਂ,
ਭਰਦੇ ਬਾਈ, ਹੋਰ ਬੰਦੇ ਵੀ ਭਰਦੇ ਉਰੇ, ਇਕੱਲੇ ਤੁਸੀਂ ਤਾਂ ਨਹੀਂ ਭਰਦੇ, ਬਾਕੀ ਬੰਦੇ ਵੀ ਭਰਦੇ ਆ ਸਿਲੰਡਰ ਉਰੇ। ਆ ਦੇਖ ਤੁਹਾਡੇ ਸਾਹਮਣੇ ਆ ਬਾਈ ਜੀ,
ਇਹ ਕੋਈ ਤੋਂ ਇਹ ਇਹ ਸਿਲੰਡਰ ਕਿਉਂ ਰੱਖੇ
ਉਹ ਦੇਖੋ।
ये दूसरे का है जी, दूसरे का है, बाहर का।
ਹੈ?
किसी ने कोठी वाले ने जब से किया था।
ਬੁਲਾਓ ਕੋਠੀ ਵਾਲਾ ਕਿਹੜਾ ਹੈ? ਆ ਲਓ ਜੀ,
ਨਹੀਂ, ਕਾਪੀਆਂ ਦਿਖਾਓ ਜੀ, ਕਾਪੀ ਕਾਪੀ ਦਿਖਾਓ ਸਿਲੰਡਰ ਦੀ।
ਕਿਹਦੀਆਂ ਇਹ? ਜਿੱਥੇ ਤੁਹਾਡਾ ਦਿਲ ਕਰਾ ਉੱਥੇ ਕਰਨ ਲੱਗ ਜਾਂਦੇ ਆ। ਤੁਹਾਨੂੰ ਉਦੋਂ ਹੀ ਮਨਾ ਕਰਿਆ, ਸਾਰੇ ਆਲੇ ਦੁਆਲੇ ਤੰਗ ਆ ਯਾਰ।
ਕੋਈ ਸਿਲੰਡਰ ਕਿਤੋਂ ਉੱਪਰ ਫਿਰ ਭਰਦੇ ਹੋਣੇ, ਦੇਖੋ ਪਹਿਲਾਂ ਉਹ ਕੋਲ ਲਾਇਸੈਂਸ ਹੈ, ਕੋਈ ਹੈ ਕੁਛ?
ਬਹੁਤ ਜੱਟ
ਹੈ ਵੀ ਇਹੀ ਜਾਂ ਕਾਨੂੰਨੀ ਹੈ, ਜੋ ਕੋਲ ਰਹਿੰਦਾ ਨੇ, ਦੱਸ ਕੁਛ ਹੋ ਗਿਆ, ਕੁਛ ਹੋ ਗਿਆ, ਕੌਣ ਜ਼ਿੰਮੇਵਾਰ ਹੈ?
ਫਿਰ ਪ੍ਰਸ਼ਾਸਨ ਦਊਗਾ ਹੀ ਜਵਾਬ।
ਜਾਂ ਤੁਹਾਨੂੰ ਇੱਕ ਵਾਰ ਪਹਿਲਾਂ ਕਹਿ ਕੇ ਗਏ ਵੀ ਭਾਈ ਚੱਕ ਲਓ ਤੇ ਸਮਾਨ ਸਮੂਨ ਪੈਦਲ ਜਾਈਏ।